ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਫਲਾਂ ਦਾ ਰੇਟ ਦੱਸਣ ਲੱਗੇ ਆਂ। ਅੱਜ ਦਿਨ ਸ਼ਨੀਵਾਰ, ਤੇਈ ਤਰੀਕ ਆ। ਸ਼ਨੀਵਾਰ, ਐਤਵਾਰ ਆਜੂ ਕੱਲ੍ਹ ਨੂੰ। ਸੰਡੇ ਦੀ ਛੁੱਟੀ ਹੁੰਦੀ ਹੈ ਸਬਜ਼ੀ ਮੰਡੀ ਦੇ ਵਿੱਚ ਵੀ ਅਤੇ ਫਰੂਟਾਂ ਵਾਲੀ ਮੰਡੀ 'ਚ ਵੀ। ਮੰਨ ਲਓ ਫਲਾਂ ਦੀ ਮੰਡੀ ਅਤੇ ਸਬਜ਼ੀਆਂ ਦੀ ਮੰਡੀ ਕੱਲ੍ਹ ਨੂੰ ਛੁੱਟੀ ਹੈ ਸੰਡੇ ਦੀ। ਅਤੇ ਅੱਜ ਤੁਹਾਨੂੰ ਰੇਟ ਦੱਸਣ ਲੱਗੇ ਆਪਾਂ ਸਾਰੇ ਫਰੂਟਾਂ ਦਾ, ਫਲਾਂ ਦਾ। ਕੇਲਾਂ ਰੇਟ ਅੱਜ ਲੱਗਿਆ ਤੀਹ ਰੁਪਈਏ ਨੈੱਟ। ਅਤੇ ਆ ਗਏ ਸੇਬ ਅੱਗੇ। ਅਤੇ ਆਹ ਵੀ ਸੇਬ ਹੈ। ਇਹ ਆ ਵੱਡੇ ਸੇਬ, ਜਿਹੜੇ ਵੱਡੇ ਸੇਬਾਂ ਦੇ ਵਿੱਚ ਹੈ, ਕੁਛ ਤਾਂ ਕਰੇਟਾਂ 'ਚ ਪਿਆ, ਕੁਛ ਪੇਟੀਆਂ 'ਚ ਹੈ। ਇਹਨਾਂ ਰੇਟ ਲੱਗਿਆ ਅੱਜ ਬਾਨਵੇਂ ਰੁਪਈਏ। ਬੋਲੀ ਰੇਟ ਲੱਗਿਆ, ਬੋਲੀ ਹੋਈ ਹੈ ਫਲਾਂ ਦੀ। ਬਾਨਵੇਂ ਰੁਪਈਏ ਰੇਟ ਲੱਗਿਆ ਅੱਜ ਵੱਡੇ ਸੇਬਾਂ ਦਾ। ਆਹ ਸਾਰੇ ਵੱਡੇ ਆ ਸੇਬ, ਸੇਬ ਵਧੀਆ। ਆਹ ਵਿੱਚੋਂ ਸਾਫ਼ ਹੈ, ਉਹ ਕਰੈਂਕ ਹੋਇਆ ਪਿਆ ਵਿੱਚੋਂ ਥੋੜ੍ਹਾ, ਵੀ ਜਮਾਂ ਖਰਾਬ ਨਾ ਹੋਇਆ ਆਪਾਂ ਕਹਿੰਦੇ ਸੇਬ। ਅਤੇ ਊਂ ਇਹਨਾਂ 'ਚ ਕੋਈ ਤਿੱਖੀ ਚੀਜ਼ ਵੱਜੀ ਇਹੋ ਜਿਹਾ ਤਾਂ ਚੱਲ ਜਾਂਦਾ ਕੰਮ। ਜਿਹੜਾ ਖਰਾਬ ਹੋਵੇ ਦੂਜਿਆਂ ਨੂੰ ਸਾਰਿਆਂ ਨੂੰ ਖਰਾਬ ਕਰ ਦਿੰਦਾ। ਬਾਕੀ ਸਾਰੇ ਸੇਬ ਸਹੀ ਹੈ। ਆਹ ਇਕੱਠੀ ਇਹਦੀ ਬੋਲੀ ਹੋਈ ਹੈ ਸੇਬਾਂ ਦੀ, ਬਾਨਵੇਂ ਰੁਪਈਏ ਹੋਏ ਅੱਜ ਕਿੱਲੋ ਦੇ ਹਿਸਾਬ ਨਾਲ। ਤੇਰ੍ਹਾਂ ਡੱਬੇ ਸੀਗੇ ਵੱਡੇ ਫਲਾਂ ਦੇ। ਆਹ ਛੋਟੇ ਡੱਬਿਆਂ ਵਾਲੇ ਆ ਗਏ ਅੱਗੇ। ਇਹ ਡੱਬੇ ਛੋਟੇ ਆ, ਸਾਢੇ ਤਿੰਨ ਕਿੱਲੋ, ਚਾਰ ਕਿੱਲੋ ਵਾਲੇ। ਇਹ ਲੱਗੇ ਸੱਤਰ ਰੁਪਈਏ। ਸੇਬ ਇਹ ਵੀ ਠੀਕ ਹੈ। ਰੇਟ ਜਿਵੇਂ ਜਿਵੇਂ ਫਰੂਟ ਆਈ ਜਾਂਦੇ ਆ, ਫਲ ਜਿਹੜੇ ਜਿਹੜੇ ਆਉਂਦੇ ਆ, ਉਹਨਾਂ ਦੇ ਹਿਸਾਬ ਨਾਲ ਤੁਹਾਨੂੰ ਰੇਟ ਦੱਸੀ ਜਾਂਦੇ ਆ। ਵੀ ਅੱਜ ਜਿਵੇਂ ਜਿਹੜੇ ਫਲ ਆਏ ਆ, ਸਾਰਿਆਂ ਦੇ ਰੇਟ ਅੱਜ ਦੱਸ ਦਿਆਂਗੇ। ਆਹ ਗੱਬੂ ਗੋਸ਼ਾ ਆ ਗਿਆ, ਇਹਦਾ ਅਠਾਰਾਂ ਰੁਪਈਏ ਰੇਟ ਲੱਗਿਆ ਗੱਬੂ ਗੋਸ਼ੇ ਦਾ। ਇਹ ਲੱਕੜ ਦੀਆਂ ਪੇਟੀਆਂ 'ਚ ਆਉਂਦਾ। ਆਲੂ ਬੁਖਾਰਾ ਹੋਇਆ, ਗੱਬੂ ਗੋਸ਼ਾ ਹੋਇਆ, ਇਹ ਲੱਕੜ ਦੀਆਂ ਪੇਟੀਆਂ 'ਚ ਜ਼ਿਆਦਾ ਆਉਂਦੇ ਥੋੜ੍ਹੇ ਜਿਹੇ। ਆ ਗਈ ਮੌਸੰਮੀ, ਇਹਦਾ ਜੂਸ ਵੱਧ ਨਿਕਲਦਾ ਨਾ ਮੌਸੰਮੀ ਦਾ।
ਆਹ ਮੌਸੰਮੀ ਹੈ, ਇਹਦਾ ਪੰਜਾਹ ਰੁਪਈਏ ਰੇਟ ਲੱਗਿਆ ਅੱਜ ਮੌਸੰਮੀ ਦਾ। ਇਹ ਗੱਟਿਆਂ 'ਚ ਆਉਂਦੀ ਹੈ, ਗੱਟਿਆਂ ਦੇ ਵਿੱਚ ਇਕੱਠੇ ਹੀ ਵੇਟ ਹੁੰਦਾ, ਵੇਟ ਦੇ ਹਿਸਾਬ ਨਾਲ ਲਿਆਉਣਾ ਪੈਂਦਾ ਇਹ ਮੌਸੰਮੀ ਨੂੰ। ਪੰਜਾਹ ਰੁਪਈਏ ਰੇਟ ਲੱਗਿਆ ਅੱਜ, ਕਿਉਂ ਸੰਡੇ ਦੀ ਛੁੱਟੀ ਕਰਕੇ ਸ਼ਨੀਵਾਰ ਨੂੰ ਕੁਛ ਰੇਟ ਥੋੜ੍ਹਾ ਜਿਹਾ ਵੱਧ ਹੋ ਜਾਂਦਾ। ਅਤੇ ਆ ਗਏ ਅਨਾਰ, ਇੱਕ ਸੌ ਦਸ ਰੁਪਈਏ ਲੱਗੇ ਅਨਾਰ। ਸਾਇਜ਼ ਨਾ ਹੀ ਬਾਹਲਾ ਵੱਡਾ ਨਾ ਬਾਹਲਾ ਛੋਟਾ, ਇੱਕ ਸੌ ਦਸ ਰੁਪਈਏ ਲੱਗਿਆ ਅਨਾਰ ਦਾ ਰੇਟ। ਫਰੂਟਾਂ ਦੇ ਰੇਟ ਆ ਜਿਹੜੇ ਤੁਹਾਨੂੰ ਡੇਲੀ ਵਾਂਗੂ ਦੱਸਦੇ ਰਹਿੰਦੇ ਅਤੇ ਆਉਂਦੇ ਵੀ ਰਹਿੰਦੇ ਆ। ਅੱਗੇ ਨਾ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਦਿਆ ਕਰੋ। ਆਹ ਅਮਰੂਦ ਆ ਗਏ, ਆਹ ਲੱਗਿਆ ਅਮਰੂਦ ਅਠਾਈ ਰੁਪਈਏ। ਉਹ ਸਾਹਮਣੇ ਜਿਹੜੇ ਜ਼ਿਆਦਾ ਕਿਰੇ ਪਏ ਆ ਸਤਾਰਾਂ ਰੁਪਈਏ ਲੱਗੇ ਆ। ਅੱਡੋ ਅੱਡ ਅਮਰੂਦਾਂ ਦਾ ਵੀ ਫਰਕ ਹੈ। ਇਹ ਸਫੈਦਾ ਅਮਰੂਦ ਹੈ, ਇੱਕ ਇਲਾਹਾਬਾਦੀ ਹੈ। ਅਤੇ ਫੇਸਬੁੱਕ 'ਤੇ ਫੋਲੋ ਕਰਦਿਆ ਕਰੋ, ਫੋਲੋ ਕਰੋਗੇ ਤਾਂ ਤੁਹਾਡੇ ਕੋਲ ਸਿੱਧੀ ਵੀਡੀਓ ਆ ਜਾ ਕਰੂਗੀ, ਤੁਹਾਨੂੰ ਭਾਲਣੀ ਨਹੀਂ ਪੈਂਦੀ ਵਿੱਚੋਂ, ਆਪਣੇ ਆਪ ਆਊਗੀ। ਜੇ ਤੁਸੀਂ ਕਰੋਗੇ ਤੇ YouTube 'ਤੇ ਸਬਸਕ੍ਰਾਈਬ, ਤੁਹਾਡੇ ਕੋਲ ਫੇਰ ਵੀ YouTube 'ਤੇ ਸਾਹਮਣੇ ਆਊਗੀ। ਆਹ ਭਰਾ ਗਊਸ਼ਾਲਾ ਦੇ ਵਿੱਚ ਲਿਆ ਰਹੇ ਆ, ਸ਼ਰਮਾ ਅਤੇ ਜਗਦੇਵ ਦੋਨੇ। ਇਹ ਅਮਰੂਦ ਉਹ ਡਰਮ ਭਰ ਜੂਗਾ, ਫਿਰ ਹੋਰ ਅਮਰੂਦ, ਜਿੰਨੀ ਸਬਜ਼ੀ ਹੁੰਦੀ ਆ, ਫਲਾਂ ਦੇ ਹੁੰਦੇ ਆ, ਜਿਹੜੀ ਸੇਵਾ ਕਰਦੇ ਆ ਨਾ ਭਰਾ ਮੇਰੇ, ਉਹ ਸੇਵਾਦਾਰ ਇਹਨਾਂ ਨੂੰ ਚੁਕਵਾ ਦਿੰਦੇ ਆ।